Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀਓ, ਅੱਜ ਆਪ ਜੀ ਦੇ ਨਾਲ ਇੱਕ ਸ਼ਬਦ ਬਾਰੇ ਬੇਨਤੀ ਕਰਾਂਗੇ, ਜੋ ਕਿ ਆਪਾਂ ਜਦੋਂ ਅੰਮ੍ਰਿਤ ਵੇਲੇ ਉੱਠਣੇ ਆ ਤੇ ਆਪਣੇ ਜੀਵਨ ਵਿੱਚ ਇਸ ਗੱਲ ਦਾ ਨਿਯਮ ਬਣਾਉਣਾ ਚਾਹੀਦਾ ਏ ਕਿ ਕਿਸੇ ਨਾਲ ਵੀ, ਆਪਣੇ ਪਰਿਵਾਰ ਨਾਲ ਕੋਈ ਵੀ ਦੁਨਿਆਵੀ ਗੱਲ ਨਾ ਕੀਤੀ ਜਾਏ। ਜਦੋਂ ਆਪਾਂ ਸੁੱਤੇ ਉੱਠਣੇ ਆ, waheguru ਜੀਓ, ਉੱਠ ਕੇ ਹੱਥ ਜੋੜ ਕੇ, ਸਿਰ ਕੱਜ ਕੇ ਤੇ ਜਿਹੜਾ ਇਹ ਸ਼ਬਦ ਹੈ ਇਹਨੂੰ ਇੱਕ ਵਾਰ ਜ਼ਰੂਰ ਪੜ੍ਹੋ, ਜਿਵੇਂ ਕਿ ਮਹਾਂਪੁਰਸ਼ ਦੱਸਦੇ ਨੇ। ਇਹ ਸ਼ਬਦ ਹੈ ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰਾ। ਇਹ ਸਾਰਾ ਜਿਹੜਾ ਸ਼ਬਦ ਹੈ ਇਹ ਸਾਨੂੰ ਕੰਠ ਹੋਣਾ ਚਾਹੀਦਾ ਹੈ, ਕਿਉਂਕਿ ਇਹ ਸ਼ਬਦ ਹੁਕਮ ਹੈ ਕਿ ਜਦੋਂ ਵੀ ਆਪਾਂ ਕੋਈ ਵੀ ਪਾਠ ਆਰੰਭ ਕਰਨੇ ਆ ਤੇ ਭੋਗ ਪਾਉਂਦੇ ਆ, ਸ਼ੁਰੂ ਵਿੱਚ ਤੇ ਅੰਤ ਵਿੱਚ ਇਹਨੂੰ ਪੜ੍ਹਨ ਦਾ ਹੁਕਮ ਹੈ। ਤੇ ਸੰਗਤ ਜੀਓ, ਜਦੋਂ ਆਪਾਂ ਅੰਮ੍ਰਿਤ ਵੇਲੇ ਉੱਠਨੇ ਆ, ਆਪਣੀ ਦਿਨਚਰਿਆ ਸ਼ੁਰੂ ਕਰਨੇ ਆ, ਉਦੋਂ ਅਸੀਂ ਜੇ ਨਿੱਤ ਪ੍ਰਤੀ ਇਸ ਸ਼ਬਦ ਦਾ ਜਾਪ ਭਾਵਨਾ ਦੇ ਨਾਲ ਕਰਕੇ ਗੁਰੂ ਨੂੰ, ਕਿਉਂਕਿ ਸਭੇ ਬਰਕਤਾਂ ਗੁਰੂ ਵਿੱਚ ਸਮਾਈਆਂ ਹੋਈਆਂ ਨੇ, ਇਹ ਸਾਰਾ ਸ਼ਬਦ ਗੁਰੂ ਦੇ ਪਰਥਾਏ ਹੈ। ਤੇ ਸੰਗਤ ਜੀਓ, ਹਰ ਇੱਕ ਰਿਸ਼ਤਾ, ਹਰ ਇੱਕ ਜਿਵੇਂ ਕਿ ਸ਼ਬਦ ਦੇ ਵਿੱਚ ਉਚਾਰਨ ਕੀਤਾ ਹੋਇਆ ਹੈ, ਸਭ ਤੋਂ ਪਹਿਲਾ ਰਿਸ਼ਤਾ ਮਾਂ ਦਾ, ਗੁਰਦੇਵ ਮਾਤਾ, ਗੁਰਦੇਵ ਪਿਤਾ। ਸੋ ਸੰਗਤ ਜੀਓ, ਸਵੇਰੇ ਉਠਦਿਆਂ ਸਾਰ ਆਪਣੀ ਨਿੱਤ ਦੀ ਜਿਹੜੀ ਕਿਰਿਆ ਹੈ ਉਹ ਕਰਦਿਆਂ ਹੋਇਆਂ ਪਾਠ ਕਰਨ ਲੱਗੇ ਤੱਕ, ਜਦੋਂ ਤੱਕ ਆਪਾਂ ਆਪਣੀ ਨਿੱਤ ਦੀ ਕਿਰਿਆ ਕਰਕੇ ਪਾਠ ਕਰਨ ਨਹੀਂ ਬਹਿ ਜਾਂਦੇ, ਉਦੋਂ ਤੱਕ ਇਸ ਸ਼ਬਦ ਦਾ ਜਾਪ ਸਾਡੇ ਹਿਰਦੇ ਵਿੱਚ ਹੁੰਦਾ ਰਵੇ। ਸੰਗਤ ਜੀਓ, ਇਸ ਸ਼ਬਦ ਦੇ ਨਾਲ ਆਤਮਿਕ ਬਲ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਸਾਰੇ ਦਿਨ ਦੇ ਭੱਜ ਨੱਸ ਜਿਹੜੀ ਹੁੰਦੀ ਹੈ ਉਹ ਗੁਰੂ ਸਾਡੇ ਵਿੱਚ ਉਹਨੂੰ ਕਰਨ ਦਾ ਬਲ ਬਖਸ਼ਦੇ ਨੇ। ਸੋ ਸੰਗਤ ਜੀਓ, ਆਪਾਂ ਇਸ ਗੱਲ ਦਾ ਨਿਤਨੇਮ ਬਣਾਈਏ ਕਿ ਇਹ ਜੋ ਸ਼ਬਦ ਹੈ ਅਤਿ ਪਿਆਰਾ ਸ਼ਬਦ ਹੈ, ਇਹਨੂੰ ਕਰਕੇ ਮਨ ਵਿੱਚ ਠੰਡ ਪੈਦਾ ਹੁੰਦੀ ਹੈ। ਤੇ ਸਵੇਰੇ ਉਠਦਿਆਂ ਹੀ ਆਪਾਂ ਆਤਮਿਕ ਰੂਪ ਦੇ ਨਾਲ ਆਪਣੇ ਗੁਰੂ ਜੀ ਦੇ ਅੱਗੇ ਹਾਜ਼ਰੀ ਲਾ ਲੈਂਦੇ ਹਾਂ। ਸੋ ਸੰਗਤ ਜੀਓ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਤੇ ਇਸ ਸ਼ਬਦ ਨੂੰ ਜ਼ਰੂਰ ਕੰਠ ਕਰਨਾ। ਇਸ ਸ਼ਬਦ ਦੀ ਬਹੁਤ ਵੱਡੀ ਮਹਾਨਤਾ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਸ਼ਮਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।